ਮੰਮੀ, ਇੰਨੀ ਸਾਜਰੇ ਰੋਟੀ?
ਇੰਨੀ ਸਾਜਰੇ ਰੋਟੀ ਭਾਈ, ਹਸਪੀਟਲ ਜਾਣਾ।
ਰੋਟੀਆਂ ਬਾਅਦ ਅਸੀਂ ਜ਼ਿਆਦਾ ਨਹੀਂ ਬਣਾ ਲਈਆਂ?
ਰੋਟੀ ਮੈਂ ਫਿਰ ਕੱਲ ਨੂੰ ਸਵੇਰੇ ਵੀ ਖਾ ਲੂੰਗੀ ਇੱਕ ਰੋਟੀ। ਆਪਣਾ ਕੰਮ ਘਰੋਂ ਪੂਰਾ ਕਰਕੇ ਜਾਣਾ ਚਾਹੀਦਾ।
ਅੱਛਾ। ਅੱਛਾ, ਉਧਰ ਖਬਰ ਦਿੱਤੀ ਨਹੀਂ ਹਲੇ?
ਕਿੱਧਰ?
ਭੂਆ ਹੋਣਾ ਵੱਲ।
ਨਹੀਂ, ਭੂਆ ਉਹਨਾਂ ਨੂੰ ਨਹੀਂ ਅਜੇ ਦੱਸਿਆ ਹੈਗਾ, ਕਿਸੇ ਨੂੰ ਨਹੀਂ ਪਤਾ ਹੈਗਾ, ਨਾ ਕਿਸੇ ਨੂੰ ਦੱਸਿਆ।
ਬਹੁਤ ਗਲਤ ਗੱਲ।
ਸਾਨੂੰ ਵੀ ਹੁਣੇ ਪਤਾ ਲੱਗਿਆ।
ਹਾਂ, ਡੈਡੀ ਨੇ ਤਾਂ ਪਤਾ ਨਹੀਂ ਕਿਵੇਂ ਫਟਾਫਟ ਕੱਲ ਗਏ, ਕੱਲ ਛੁੱਟੀ ਸੀ।
ਸਰਪ੍ਰਾਈਜ਼। ਇਹਨੇ ਸ਼ੁਰੂ ਤੋਂ ਆ ਜਿਵੇਂ ਇੱਕ ਵਾਰ ਡੈਡੀ ਨੇ ਦਾੜੀ ਪਹਿਲਾਂ ਜਦ ਡੈਡੀ ਦਾੜੀ ਵਾਲ ਡਾਈ ਕਰਦੇ ਹੁੰਦੇ ਸੀ ਹਨਾ,
ਇਹ ਤਾਂ
ਹਾਂ, ਇੱਕੋ ਦਮ ਚਿੱਟੀ ਕੱਢ ਲਈ ਸੀ।
ਡੈਡੀ ਨੇ ਫਿਰ ਡਾਈ ਕਰਨੀ ਛੱਡਤੀ। ਸਾਰੇ ਕਹਿੰਦੇ ਵੀ ਵਾਲ ਤੁਹਾਡੇ ਕਾਲੇ ਨੇ, ਦਾੜੀ ਚਿੱਟੀ ਆ, ਵੀ ਤੁਸੀਂ ਦਾੜੀ ਨਾ ਵਧੀਆ ਨਹੀਂ ਲੱਗਦਾ ਹੈਗਾ।
ਨਾ, ਮੈਂ ਨਹੀਂ ਕਰਦਾ।
ਫਿਰ ਸਾਰਿਆਂ ਦੇ ਪਈਆਂ ਗਾਲਾਂ। ਫਿਰ ਉਹ ਤੋਂ ਬਾਅਦ ਇੱਕ ਵਾਰ ਇੱਕਦਮ ਡੈਡੀ ਨੇ ਫਿਰ ਦਾੜੀ ਰੰਗ ਕਰ
ਮੈਂ ਨਹੀਂ ਕਰਦਾ।
ਨਹੀਂ,
ਲਈ। ਸੇਮ ਗੱਲ ਹੁਣ ਹੋਈ ਆ।
ਤੁਸੀਂ ਤਾਂ ਗੱਲ ਚੇਂਜ ਕਰ ਦਿੱਤੀ।
ਹਾਂ।
ਕਿਉਂ?
ਮੈਂ ਇਹ ਕਹਿਣਾ ਸੀ ਵੀ ਜੇ ਇਹੀ ਕੋਈ ਹੋਰ ਬੰਦੇ ਦੀ ਮਤਲਬ ਕੋਈ ਹੁੰਦੀ ਪ੍ਰੋਬਲਮ, ਫਿਰ ਹੁਣ ਤੱਕ ਨੂੰ ਉਹਦਾ ਆਪਰੇਸ਼ਨ ਹੋ ਕੇ ਆ ਜਾਣਾ ਸੀਗਾ।
ਹੂੰ ਹੂੰ।
ਮਤਲਬ ਜੇ ਮੰਮੀ ਦਾ ਆਪਰੇਸ਼ਨ ਕਰਾਇਆ ਸੀਗਾ, ਮੈਂ ਯੂਨੀਵਰਸਿਟੀ ਗਈ।
ਦੂਜੇ ਨੂੰ ਤਾਂ ਐਂ ਫਟਾਫਟ ਕਰਕੇ ਆ ਜਾਂਦੇ। ਨਹੀਂ, ਅੱਜ ਹੋ ਜਾਣਾ ਸੀ ਤੁਹਾਡੇ ਆਉਂਦਿਆਂ ਨੂੰ ਜੇ ਕੱਲ ਸਾਰੇ ਟੈਸਟ ਹੋ ਜਾਂਦੇ।
ਉਹ ਤਾਂ ਉਹ ਕੀ ਕਹਿੰਦੇ ਆ ਮਾਸੀ,
ਵੈਸੇ ਜਿਨ੍ਹਾਂ ਨੂੰ ਨਹੀਂ ਪਤਾ, ਡੈਡੀ ਦੇ ਗੋਡਿਆਂ ਦੀ ਸਰਜਰੀ ਦੀ ਗੱਲ ਹੋ ਰਹੀ ਹੈ।
ਹਾਂ, ਤੁਹਾਨੂੰ ਸਿੱਧੇ ਫਿਰ ਫੋਰਟਿਸ ਤੇ ਆਉਣਾ ਪੈਣਾ ਸੀਗਾ।
ਡੈਡੀ ਕਹੇ ਹਨਾ।
ਅਸੀਂ ਹੱਸ ਕੇ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਇਹਦਾ ਸਕਸੈਸ ਰੇਟ ਬਹੁਤ ਆ
ਹਾਂ,
ਨਹੀਂ, ਮਤਲਬ ਕੋਈ ਸੀਰੀਅਸ ਹੈ, ਕੋਈ ਉਹ ਨਹੀਂ ਨਾ, ਮਤਲਬ
ਸਾਰੇ ਜਿੰਨੇ
ਨਹੀਂ, ਇਹ
ਹਾਂ, ਇਹਦਾ
ਚਲੋ ਇਹ ਗੋਡਾ
ਤਾਂ ਸਾਰੇ ਉਰੇ
ਸਕਸੈਸ ਰੇਟ ਬਹੁਤ ਆ,
ਹਾਂ।
ਕਰਵਾਈ ਫਿਰਦੇ ਨੇ, ਸਾਰੇ ਕਹਿੰਦੇ ਨੇ ਵੀ ਬਹੁਤ ਵਧੀਆ, ਵੀ ਦਰਦਾਂ ਤੋਂ ਛੁਟਕਾਰਾ ਮਿਲ ਗਿਆ।
ਤਾਂ ਕਰਕੇ ਅਸੀਂ ਹੱਸ ਕੇ ਗੱਲ ਕਰ ਰਹੇ ਹਾਂ।
ਮਾਸੀ ਮੈਨੂੰ ਯੂਨੀਵਰਸਿਟੀ ਮਾਸੀ ਨੇ ਫੋਨ ਕੀਤਾ, ਕਹਿੰਦੇ, ਮੈਂ ਕਿਹਾ ਉਹ ਫੋਨ ਨਹੀਂ ਚੱਕਦੇ ਘਰ ਦੇ, ਪਤਾ ਨਹੀਂ ਕੀ ਹੋਇਆ ਆ, ਤੂੰ ਲਾ ਕੇ ਦੇਖ। ਮੈਂ ਲਾਇਆ, ਕਹਿੰਦੇ ਅਸੀਂ ਤਾਂ ਆਪਰੇਸ਼ਨ ਕਰਾ ਲਿਆ। ਮੈਂ ਕਿਹਾ ਹੈ ਮਾਸੀ? ਫਿਰ ਡੈਡੀ ਕਹਿੰਦੇ ਹੁਣੇ ਚੜਿਆ। ਡੈਡੀ ਨੇ ਮੈਨੂੰ
ਫਿਰ ਡੈਡੀ ਨੇ ਉਦੋਂ ਬਨੇਰੀ ਪੱਟ ਲਈ।
ਇਹ ਹਜੂਰ ਸਾਹਿਬ ਤੋਂ ਹਲੇ ਅਸੀਂ ਆਏ ਆ, ਜਿਹੜੀ ਪਿਛਲੀ ਵੀਡੀਓ ਐਂਡ ਹੋਈ ਆ, ਨਾਲ ਦੀ ਨਾਲ ਉਹਦੀ ਅਗਲੀ ਵੀਡੀਓ ਸ਼ੁਰੂ ਹੋ ਗਈ ਆ।
ਇਹ ਹਜੇ ਹਜੂਰ ਸਾਹਿਬ
ਨਾਲ ਦੀ ਨਾਲ ਸ਼ੁਰੂ।
ਤੇ ਮੈਂ ਰਾਸਤੇ 'ਚ ਸੋਚਦਾ ਹੁੰਦਾ ਸੀ, ਮੰਮੀ ਦਾ ਫੋਨ ਆਇਆ ਤੋਂ ਬਾਅਦ, ਮੇਰੀ ਬਾਂਹ ਦਾ ਆਪਰੇਸ਼ਨ ਹੋਇਆ ਛੋਟੇ ਹੁੰਦੇ ਨਾਲ, ਫਸਟ ਕਲਾਸ ਸੀਗਾ ਜਦੋਂ, ਤੇ ਮੈਂ ਸੋਚਦਾ ਸੀ ਯਾਰ ਵਧੀਆ ਉਦੋਂ ਹੋ ਗਿਆ,
ਵਾਲੀ ਚਾਹ ਆ।
ਬਹੁਤ ਔਖਾ ਵੱਡੇ ਹੋ ਕੇ ਉਦੋਂ ਤੈਨੂੰ ਨਹੀਂ ਨਾ ਕੁਛ, ਉਦੋਂ ਮੈਨੂੰ ਪਤਾ ਵੀ ਮੈਂ ਐਡਾ ਕੁ ਸੀਗਾ ਵਿਚਾਰਾ ਨਾ,
ਵੱਡੇ ਹੋ ਕੇ ਕਰਵਾਉਣਾ ਇੰਨਾ ਔਖਾ ਵਾ। ਹਾਂ, ਉਦੋਂ ਘਰਦਿਆਂ ਦੇ ਮੈਂ ਵੀ ਸੋਚ ਰਿਹਾ ਸੀ ਵੀ ਮੈਂ ਤਾਂ ਆਰਾਮ ਨਾਲ ਸਕੂਟਰ ਤੇ ਬਹਿ ਜਾਣਾ, ਪਰ ਆ ਮੇਰੀ ਬਾਂਹ ਇੱਕ ਤਾਂ ਇਹ ਬੈਂਡ ਹੁੰਦੀ ਆ, ਮੇਰੀ ਸਿੱਧੀ ਰਹਿੰਦੀ ਸੀ, ਪੂਰੀ ਬਾਂਹ ਸਿੱਧੀ, ਇੰਨੇ ਭਾਰਾ ਪਲਾਸਟਰ ਆ।
ਜਦੋਂ ਉਹ ਕਰਕੇ ਨਾ ਰਵੀ।
ਮੰਮੀ ਨੇ ਮੈਨੂੰ ਐ ਲੈ ਕੇ ਜਾਣਾ ਵਾਸ਼ਰੂਮ 'ਚ, ਟਾਇਲਟ ਸੀਟ ਤੇ ਮੈਨੂੰ ਫੜ ਕੇ ਬੈਠਣਾ ਪੈਂਦਾ ਸੀਗਾ।
ਹਾਂ, ਇਹ ਸਾਹ ਲੱਗੇ, ਬਹੁਤ ਔਖਾ ਸੀ, ਬੜਾ ਛੋਟਾ ਸੀਗਾ।
ਮੈਨੂੰ ਤਾਂ ਅੱਜ ਪਤਾ ਲੱਗਿਆ
ਸੇਜਲ,
ਮੈਂ ਤਾਂ ਹੋਰ ਮੈਂ ਤਾਂ
ਗੱਲ।
ਤੈਨੂੰ ਪਤਾ ਨਹੀਂ,
ਇੰਨਾ ਰੋਈ ਜਦੋਂ ਤੇਰਾ ਡੈਡੀ ਸੀਗਾ ਉੱਥੇ ਤੇ ਡੈਵੀ ਸੀਗਾ
ਨਾ।
ਚਾਚਾ ਸੀਗਾ।
ਇਹਨੂੰ ਕੀ ਪਤਾ ਵਿਚਾਰਾ ਕਿਹੜਾ ਹੈਗਾ ਸੀਗਾ।
ਤੇ ਹਾਂ, ਤੇ ਜਦੋਂ ਨਾ ਇਹਨੂੰ ਐ ਸਟ੍ਰੈਚਰ ਤੇ ਪਾ ਕੇ ਜਮੇ ਬੇਹੋਸ਼ ਇਹਨੂੰ ਲੈ ਗਏ, ਮੈਂ ਇੰਨਾ ਰੋਵਾਂ, ਡੈਵੀ ਵਿਚਾਰਾ ਮੈਨੂੰ ਕਰੇ ਮਾਮੀ ਜੀ ਰੋਵੋ ਨਾ, ਰੋਵੋ ਨਾ।
ਉਹ ਤਾਂ ਬਹੁਤ ਪੁਰਾਣੀ ਗੱਲ ਹੈ, ਉਦੋਂ ਤਾਂ ਤੂੰ ਵੀ ਛੋਟੀ ਹੀ ਸੀ।
ਬਸ
ਬਾਂਹ ਮੇਰੀ ਐ ਸਿੱਧੀ ਰਹਿੰਦੀ ਸੀ ਯਾਰ, ਮੇਰੇ ਐ ਸਰਾਣੇ ਚਾਰ ਮੋਟੇ ਮੋਟੇ ਸਰਾਣੇ ਰੱਖਣੇ ਪੈਂਦੇ ਸੀ।
ਕਿਵੇਂ ਰਵੀ ਐ ਮੋੜ ਮੋੜ ਕੇ ਡੈਡੀ ਨੇ ਇੰਨਾ ਮੈਨੂੰ ਤਰਸ ਆਉਣਾ ਜਦ ਤੇਰੇ ਡੈਡੀ ਨੇ ਐਕਸਰਸਾਈਜ਼ ਕਰਾਉਣੀ।
ਹੁਣ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਰਮਾ ਹਿੱਟਸ you back, ਮੇਰੀ ਮਾਂ ਜਮੀ ਸਟ੍ਰੇਟ ਸੀਗੀ, 80 ਦਿਨ ਪਤਾ ਨਹੀਂ ਐ ਰਹੀ ਸੀ।
ਐ ਮੋੜੀ।
ਮੇਰੀ 3-4 ਸਾਲ ਪੂਰੀ ਉਰੇ ਲੱਗਣ ਨੂੰ ਲੱਗ ਗਏ ਸੀਗੇ ਬਾਂਹ, ਬਹੁਤ ਔਖੀ ਲੱਗੀ।
40 ਦਿਨ ਦਾ ਤੇਰੇ ਪਹਿਲਾ ਆਪਰੇਸ਼ਨ।
ਪਹਿਲਾਂ ਤਾਂ ਹਿੱਲ ਐ ਉਂਗਲੀਆਂ ਨਹੀਂ ਹਿੱਲ ਰਹੀਆਂ ਸੀ, ਮੈਨੂੰ ਯਾਦ ਆ ਡੈਡੀ ਨੇ ਨਾ ਜ਼ੋਰ ਲਾ ਕੇ।
ਹਾਂ, ਇੱਥੇ ਤੱਕ ਤਾਂ ਲੱਗਿਆ ਹੋਇਆ ਸੀ।
ਡੈਡੀ ਨੇ ਕਰੀਮ ਜੀ ਲਵਾ ਕੇ ਡੈਡੀ ਨੇ ਇੰਨੀ ਕੁ ਚੱਲਦੀ ਕੀਤੀ, ਫਿਰ ਚਾਚੇ ਨੇ ਮਾੜੀ ਮਾੜੀ ਕਰਦੀ ਕਰਦੀ ਹੌਲੀ ਹੌਲੀ
40 ਦਿਨ ਦਾ ਪਲਸਤਰ ਪਹਿਲਾਂ ਲਾਇਆ।
ਹੁਣ ਮੇਰੀ ਸਲਾਹ ਸੁਣ ਲਓ।
ਐ ਹੋ ਗਿਆ।
ਹੂੰ
ਹੁਣ ਮੈਂ ਡੈਡੀ ਦੀ ਯੂਜ਼ ਕਰਿਆ ਕਰੂੰ ਗੋਡਿਆਂ ਦੀ ਬੈਂਡਿੰਗ।
ਤੁਹਾਨੂੰ ਮੈਂ ਕਿਹਾ ਸਿੰਘ ਸਾਹਿਬ ਨੂੰ ਚੱਲ ਜਾਣਾ ਚਾਹੀਦਾ
ਹੂੰ ਨਹੀਂ,
ਕਿੱਥੇ?
ਡੈਡੀ ਨਾਲ।
ਉੱਥੇ ਕੁਛ ਨਹੀਂ ਹੈਗਾ।
ਪਤਾ ਕਿਉਂ?
ਹੂੰ
ਕਿਉਂਕਿ ਫਿਰ ਮੇਰਾ ਮੰਮੀ ਨਾਲ ਤਾਂ ਟਾਈਮ ਸਪੈਂਡ ਹੋਣਾ ਨਹੀਂ। ਪਹਿਲਾਂ ਮੰਮੀ ਖੰਬੜੇ ਤੋਂ ਆਇਆ ਵਾ, ਹਜ਼ੂਰ ਸਾਹਿਬ ਚੱਲ ਗਏ, ਹੁਣ ਮੰਮੀ ਹਸਪੀਟਲ ਚੱਲੇ ਫਿਰ।
ਚਲੋ ਉਹ ਤੀਏ ਦਿਨ ਖਬਰਾਂ ਦੇ ਦੇਣ ਛੁੱਟੀ।
ਇਹ ਕਹਿੰਦੀ ਵੀ ਮੈਂ ਜਾਣਾ ਹਸਪਤਾਲ, ਕਹਿੰਦੀ ਤਾਂ ਫਨ ਬਹੁਤ ਹੁੰਦਾ।
ਨਹੀਂ ਨਹੀਂ, ਮੈਂ ਵਿਆਹ ਤੇ ਨਹੀਂ ਜਾਣਾ ਮੁੜ ਕੇ ਵੀ ਫਿਰ ਉਹ ਤੁਹਾਡੇ ਨਹੀਂ, ਉਹੀ ਤਾਂ ਕਹਿਣੀ ਆ ਨਾ ਵੀ ਆਪਣਾ ਤਾਂ ਟਾਈਮ ਨਹੀਂ ਸਪੈਂਡ ਹੋਣਾ।
ਕੋਈ ਨਾ, ਵਿਆਹ ਤੇ ਤਾਂ ਚਲੇ ਜਾਈਂ, ਜਦ ਤਾਂ ਘਰੇ ਆ ਜਾਣਾ। ਕੋਈ ਗੱਲ ਨਹੀਂ, ਦੇਖਦੇ ਆ ਖਬਰ ਕੱਲ ਨੂੰ ਕਰਕੇ ਪਰਸੋਂ ਨੂੰ, ਦੋ ਤੀਏ ਦਿਨ
ਉਹਨਾਂ ਨੇ ਮੈਨੂੰ
6 ਮਹੀਨੇ ਤੱਕ
ਛੁੱਟੀ ਦੇ ਦਿੰਦੇ ਨੇ।
ਲੱਗਦਾ ਛੇਤੀ ਹੀ ਭੇਜ ਦੇਣਾ, ਉਹਨਾਂ ਨੇ
ਹਾਂ,
ਇੱਕ ਜਣਾ ਆ ਰਿਹਾ, ਇੱਕ ਜਣਾ ਜਾ ਰਿਹਾ, ਆਪਣੇ ਖਰਚੇ ਤੇ ਚੱਲ ਰਿਹਾ।
ਛੇਤੀ ਹੀ ਭੇਜ ਦੇਣਾ।
6 ਮਹੀਨਿਆਂ ਬਾਅਦ ਇੰਡੀਆ ਫੇਰ ਆ ਜਿਓ।
ਕੱਲ ਨੂੰ ਹੋਊਗਾ ਸ਼ਾਇਦ, ਆਪਰੇਟ ਕਰਨਗੇ ਕੱਲ ਨੂੰ, ਟੈਸਟ ਟੁਸਟ ਕਰਕੇ ਚੀਜ਼ਾਂ ਬੇਸਿਕ ਚੀਜ਼ਾਂ ਉਹਨਾਂ ਨੇ ਕਰਨੀਆਂ ਹੁੰਦੀਆਂ ਨੇ ਇੱਕ ਵਾਰ।
ਨਹੀਂ, ਅੱਜ ਸਾਰਾ ਕੁਝ ਕਰ ਲਿਆ, ਟੈਸਟ ਵਗੈਰਾ ਹੋ ਗਏ ਸਾਰੇ।
ਹਾਂ, ਉਹਨਾਂ ਨੇ ਇੱਕ ਵਾਰ ਦੇਖਣਾ ਹੀ ਹੁੰਦਾ ਵੀ ਚੀਜ਼ਾਂ।
ਡੈਡੀ ਦੇ ਟੈਸਟ ਮੇਰੇ ਵਾਂਗੂ ਜਮਾਂ ਹੀ ਕਲੀਅਰ ਹੈ, ਕੋਈ ਚੀਜ਼ ਵਧੀ ਘਟੀ ਨਹੀਂ, ਬਸ ਗੋਡੇ ਨੇ ਦੁੱਖ ਦਿੱਤਾ ਹੋਇਆ।
ਬਸ ਗੋਡੇ ਦੀ ਪ੍ਰੋਬਲਮ ਆ, ਉਹ ਵੀ ਪ੍ਰੋਬਲਮ ਨਹੀਂ ਹੁਣ ਜਦੋਂ ਮਨਿਆਦ ਉਹਦੀ ਖਤਮ ਹੋ ਗਈ ਵੀ ਕੀ ਕਰੇ।
ਇੱਕ ਗੋਡਾ ਤਾਂ ਥੋੜਾ ਜਿਹਾ ਠੀਕ ਹੈ ਐਵੇਂ, ਉਹ ਦੂਜੇ ਦਾ ਐਕਸਰਾ ਤਾਂ ਐ
ਜੇ ਮੈਂ
ਮੇਰੇ ਨੂੰ ਮੈਨੂੰ ਕੱਲ ਦੋ ਵਾਰ ਪੈਸੇ ਹੋ ਗਏ, ਇੱਕ
ਖਿੰਡਿਆ ਪਿਆ।
ਜੇ ਜੇ ਮੈਂ ਜਾਣਾ ਹੁੰਦਾ,
ਵਾਰ ਚਿਪਸ ਤੇ ਹੋ ਗਿਆ, ਇੱਕ ਵਾਰ ਸੜਕ ਤੇ ਹੋ ਗਿਆ।
ਹੂੰ
ਮੈਂ ਉੱਥੇ ਸੈਂਡਵਿਚ ਖਾਣਾ ਸੀ।
ਇਹ ਕਹਿੰਦੀ, ਇਹ ਨਾ ਆਹੀ ਕਹਿੰਦੀ ਮੈਂ ਪੰਨੀ ਦਾ ਆਪਰੇਸ਼ਨ ਸੀ, ਮੈਂ ਤੇ ਜ਼ੋਮੈਟੋ ਤੋਂ ਆਰਡਰ ਕਰਦੀ ਹੁੰਦੀ ਸੀ, ਮੈਂ ਐਂ ਕਰਦੀ ਹੁੰਦੀ ਸੀ। ਮੈਂ ਕਿਹਾ ਡੈਡੀ ਨਾਲ ਛੋਟੀ ਛੋਟੀ ਵਾਲਾ ਹੋਇਆ ਕਰਦਾ।
ਮੈਂ ਹੁੰਦਾ ਇਹ ਬਾਹਰ ਖਾ ਕੇ ਆਇਆ ਕਰਦੀ ਫਿਰ।
ਨਹੀਂ, ਹੁਣ ਤਾਂ ਮੈਂ ਖਾ ਹੀ ਨਹੀਂ ਰਹੀ ਇੰਨਾ ਹੁਣ ਤਾਂ। ਪਰ ਇੱਕ ਗੱਲ ਐਵੇਂ ਆ ਨਾ, ਮੈਂ ਕਿਹਾ 40 ਚ ਵੱਧ ਵਧੀਆ ਸੀ।
ਮੈਂ ਬਾਕੀ ਗੱਲਾਂ ਦੀ ਗੱਲ ਆ, ਮੈਨੂੰ ਹਸਪੀਟਲ 'ਚ ਰਹਿਣਾ ਕੋਈ ਖਾਸ ਵਧੀਆ ਨਹੀਂ ਲੱਗਦਾ, ਸਮੈਲ ਆ ਦਵਾਈ ਦੀਆਂ।
ਮੈਨੂੰ ਉਹ ਬੜਾ ਬੇਕਾਰ ਹਸਪੀਟਲ ਸੀ।
ਮੈਂ ਪਹਿਲੀ ਵਾਰੀ ਰਹਿਣਾ ਇੰਨੀ ਜ਼ਿੰਦਗੀ ਹੋ ਗਈ ਵੀ ਤੇਰੇ ਕੋਲ ਰਹੀ ਸੀ,
ਉਹ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਵੀ।
ਹਾਂ,
ਉਦੋਂ ਦੀ ਨੇ ਹੁਣ ਰਹਿਣਾ। ਬੀਬੀ ਖੰਭੜੇ ਵਾਲੀ ਬਿਮਾਰ ਹੋ ਗਈ, ਮੈਨੂੰ ਬਹੁਤ ਜ਼ੋਰ ਲਾਇਆ ਉਦੋਂ ਤਾਂ ਮੈਂ ਹਜੇ 10 ਪੜ੍ਹ ਕੇ ਹਟੀ ਸੀ ਵੀ ਤੂੰ ਬੀਬੀ, ਮੈਂ ਤਾਂ ਰੋਵਾਂ ਵੀ ਮੈਂ ਨਹੀਂ ਬੀਬੀ ਕੋਲ ਭੈਣ ਨੂੰ
ਤੇ ਕਮਾਲ ਦੀ ਗੱਲ ਇਹ ਆ,
ਮੈਂ ਰਾਤ ਨਹੀਂ ਰਿਹਾ, ਮੈਂ ਟੈਂਪਰੇਰੀ ਬੇਸਿਸ ਤੇ ਰਿਹਾ।
ਬੁਲਾਇਆ ਵਿਚਾਰੀ ਨੂੰ।
ਕੈਨੇਡਾ ਵੀ ਰਿਹਾ ਮੈਂ ਵੀ 3-4 ਘੰਟੇ ਲਈ ਕਿਸੇ ਕੋਲ ਰਿਹਾ, ਜਾਂ ਉਰੇ ਵੀ ਇੰਡੀਆ ਦੇ ਵਿੱਚ ਵੀ ਰਿਹਾ 5-6 ਘੰਟੇ ਲਈ ਨਾ ਇਹ ਰਿਹਾ ਵਾ।
ਹਾਂ
ਬਟ ਐਵੇਂ ਵੀ ਓਵਰ ਨਾਈਟ ਸਟੇ ਕਰਨੀ ਉੱਥੇ ਮੈਨੂੰ ਐ ਹੁੰਦਾ। ਬਾਕੀ ਹਸਪੀਟਲ ਦਾ ਹੀ ਫਰਕ ਹੁੰਦਾ, ਕਈ ਹਸਪੀਟਲ ਬਹੁਤ ਕਲੀਨ ਬਹੁਤ ਵਧੀਆ ਹੁੰਦੇ ਨੇ, ਕਈ ਹਸਪੀਟਲ ਇੰਨੇ ਵਧੀਆ ਨਹੀਂ ਹੁੰਦੇ, ਉਹ ਸਮੈਲ ਜਿਹੀ ਚੜੀ ਜਾਂਦੀ ਆ। ਮੈਨੂੰ ਯਾਦ ਆ, ਮੈਂ ਅਪੋਲੋ ਸੀਗਾ ਇੱਕ ਵਾਰ, ਆਪਣੇ ਜਿਹੜੇ ਗੁਆਂਢੀ ਪਿਤਾ ਜੀ ਸੀ ਉਹਨਾਂ ਦਾ ਆਪਰੇਸ਼ਨ ਹੋਇਆ ਸੀ। ਉਹ ਯਾਰ ਸਾਡੇ ਨਾਲ ਇੱਕ ਬੰਦਾ ਪਿਆ ਸੀ, ਡਾਕਟਰ ਨੇ ਇੱਕ ਵਾਰ ਇੱਧਰ ਪੁੱਛਿਆ ਠੀਕ ਹੋ ਤੁਸੀਂ? ਉਹ ਕਹਿੰਦੇ ਠੀਕ ਆ। ਉਹਨੇ ਯਾਰ ਜਦ ਐਂ ਪਰਦਾ ਚੱਕਿਆ ਨਾ, ਜਿਹੜਾ ਇੱਧਰ ਬੰਦਾ ਪਿਆ ਸੀ ਉਹਦਾ ਐਕਸੀਡੈਂਟ ਸੀ, ਉਹਦੀਆਂ ਦੋਨੇ ਲੱਤਾਂ ਵੱਢਤੀਆਂ ਸੀਗੀਆਂ।
ਹਾਂ,
ਮੈਂ ਦੇਖ ਕੇ ਜਮੇ ਮੇਰਾ ਐਂ ਘਬਰਾ, ਮੈਂ ਕਿਹਾ ਉਹ ਬੰਦਾ ਐਂ ਪਿਆ, ਇੱਕ ਉਹਦੀ ਬਾਂਹ, ਇੱਕ ਪਤਾ ਨਹੀਂ ਬਾਂਹ ਵੀ ਵੱਢੀ ਹੋਈ ਸੀ, ਮੈਨੂੰ ਯਾਦ ਨਹੀਂ ਹੁਣ, ਦੋਵੇਂ ਲੱਤਾਂ ਵੱਢੀਆਂ ਹੋਈਆਂ ਸੀ ਉਹਦੀਆਂ ਵਿਚਾਰੇ ਦੀਆਂ। ਮੈਨੂੰ ਇੰਨਾ ਮਨ ਜਿਹਾ ਹਿੱਲ ਗਿਆ ਇੱਕਦਮ ਦੇਖ ਕੇ। ਡੈਡੀ ਵਾਲੇ ਕਹਿਣੇ ਨੇ, ਪਰ ਡੈਡੀ ਨੇ ਬਹੁਤ ਬੰਦਿਆਂ ਦੇ ਆਪਰੇਸ਼ਨ ਕਰਾਏ ਨੇ ਵੀ।
ਡੈਡੀ ਤਾਂ ਮਿੰਟ ਚ ਬਿਠਾ ਕੇ ਪਾ ਲੈਂਦਾ ਦੇਖਦੇ ਨੂੰ।
ਡੈਡੀ ਨੇ ਬਾਹਲੇ ਬੰਦਿਆਂ ਦੇ ਰਿਸ਼ਤੇਦਾਰੀ ਦੇ ਵਿੱਚ।
ਤੇਰਾ ਆਪਰੇਸ਼ਨ ਕਰਾਇਆ, ਦੋ ਤੇਰੀ ਮੰਮੀ ਦੇ ਕਰਾਏ,
ਇਹਦਾ ਤਾਂ ਹੋ ਗਿਆ ਤੁਹਾਡੇ ਆਉਂਦਿਆਂ ਨੂੰ।
ਤੇਰੀ ਉਹ ਬੜੀ ਤਾਈ ਦਾ, ਇਧਰ ਮਾਮੀ ਦਾ, ਮਾਮੀ ਦਾ,
ਇੱਧਰ ਮੈਂ ਰਾਜਦੀਪ ਉਹਨਾਂ ਦੀ ਮਾਮੀ ਦਾ ਇੱਧਰਲੀ ਦਾ
ਉਹ ਦੂਈ ਮਾਮੀ ਦਾ ਕੋਟ ਵਾਲੀ ਦਾ ਉਹਦੇ ਕੋਲ ਰਹਿੰਦੇ ਹੁੰਦੇ ਸੀ ਅੱਗੇ।
ਕੋਟ ਵਾਲੀ ਮਾਮੀ ਦਾ, ਉੱਥੇ ਵੀ ਰਾਤ ਰਹਿੰਦਾ ਰਿਹਾ। 6 ਬੰਦਿਆਂ ਦੇ ਕਰਾਏ ਨੇ।
ਹੋਰ ਇੱਕ ਅੱਧਾ ਮਿਸ ਹੋ ਗਿਆ ਹੋਵੇ ਸ਼ਾਇਦ।
ਮੈਂ ਡਾਕਟਰ ਨੂੰ ਕਿਹਾ ਸੀਗਾ ਜੀ ਮੈਂ ਲਿਆਉਂਦਾ ਨਹੀਂ ਕਿਸੇ ਨੂੰ, ਵੀ ਮੈਂ ਇਕੱਲਾ ਹੀ ਆ ਜਾਂਦਾ। ਉਹ ਡਾਕਟਰ ਸਾਹਿਬ ਕਹਿੰਦੇ ਤੁਹਾਨੂੰ ਕਮਰਾ ਦਿੱਤਾ ਇੱਕ ਸਪੈਸ਼ਲ, ਬਈ ਤੁਸੀਂ ਫਿਰ ਇਕੱਲੇ ਨੂੰ ਔਖਾ ਹੋ ਜਾਂਦਾ ਕਈ ਵਾਰੀ ਕੋਈ ਚੀਜ਼ ਦੀ।
ਹਾਂਜੀ, ਹੂੰ। ਹਾਂਜੀ, ਨਹੀਂ ਨਹੀਂ, ਠੀਕ ਆ।
ਉਹ ਤਾਂ ਬੈਲ, ਉਹ ਕਹਿੰਦੇ ਟੈਲੀਫੋਨ ਵੀ ਆ, ਬੈਲ ਵੀ ਆ, ਬੈਲ ਦਬੋ।
ਹੂੰ ਹੂੰ, ਨਹੀਂ ਸਹੀ, ਹੁਣ ਤਾਂ ਬਹੁਤ ਸੁਵਿਧਾਵਾਂ ਕਰਤੀਆਂ, ਬਹੁਤ ਕਰਤਾ ਯਾਰ।
ਹਾਂ, ਫੇਰ ਖਬਰ ਮੈਂ ਤੇਰੀ ਮੰਮੀ ਦਾ ਜੀ ਨਾ ਲੱਗੇ।
ਹੂੰ। ਹੁਣ ਜੇ ਮਾੜਾ ਜਿਹਾ ਡੈਡੀ ਕਰਿਆ ਕਰਨਗੇ, ਜਲਦੀ ਟੁੱਟ ਜਾਏਗਾ। 3 ਕੁ ਮਹੀਨੇ, 3 ਕੁ ਮਹੀਨੇ ਕੰਮ ਕਰਾਂਗੇ।
ਦੇਖ ਲੈ, ਵਾਹਿਗੁਰੂ ਦੀ ਕਿਰਪਾ ਨਾਲ ਇੱਕ ਵੀ ਨੁਕਸ ਨਹੀਂ ਆਇਆ ਜਿੰਨੀ ਉਹਨਾਂ ਨੇ ਕਰੀ ਆ। ਹਾੜ ਤੇ ਇੰਨਾ ਮੇਰਾ ਹੁਣ ਦੁਖਣੋਂ ਹਟਿਆ। ਮੈਂ ਕਿਹਾ ਦਿਲ ਵੀ ਉਹ ਕਰੀ ਜਾਣਾ, ਦਿਲ ਹਾੜ ਹੁੰਦਾ, ਦਿਲ ਉਰੇ ਹੁੰਦਾ, ਹਾੜ ਨੂੰ ਦਿਲ ਕਹਿੰਦੇ ਆ।
ਹਾਂਜੀ, ਹਾਰਟ ਤੇ।
ਉਹ ਐਂ ਕਰਦੇ ਹੋਣਗੇ ਜ਼ੋਰ ਜ਼ੋਰ ਦੀ।
ਹਾਂਜੀ ਹਾਂਜੀ, ਹਾਰਟ ਨੂੰ ਦਿਲ।
ਨਹੀਂ, ਉਹਦਾ ਦੱਬ ਦੱਬ ਕਰੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦਾ ਹਾਂ।
ਹਾਂ,
ਮੈਂ ਕਿਹਾ ਵੀ ਇਹ ਉਰੇ ਕੀ ਆ, ਦਿਲ ਆ ਕਿ ਹਾੜ? ਉਹ ਕਹਿੰਦਾ ਹਾੜ।
ਅਰੇ ਹੁੰਦਾ ਦਿਲ।
ਮੈਂ ਕਿਹਾ ਜੀ ਮੈਂ ਤਾਂ ਥੱਲੇ ਲੱਭੀ ਜਾਂਦਾ ਸੀ। ਉਹ ਡਾਕਟਰ ਹੱਸਿਆ ਬਹੁਤ। ਮੈਂ ਕਿਹਾ ਤੁਸੀਂ ਪੈਨ ਨਾਲ ਨਿਸ਼ਾਨੀ ਲਾ ਲਓ, ਮੈਂ ਹੁਣ ਦੇਖ ਲਿਆ ਕਰੂ ਵੀ ਇਹ ਕਿੱਥੋਂ ਕਿੱਥੋਂ ਆ। ਮੈਂ ਜੀ ਉਰੋਂ ਮੇਰੇ ਜਾਂ ਦੁੱਖ ਦਾ ਟੱਪਦਾ, ਮੈਂ ਕਹਿੰਦਾ ਵੀ ਦੁੱਖ ਟੱਪਦਾ, ਕੀ ਪ੍ਰੋਬਲਮ ਆ ਤੈਨੂੰ।
ਨਹੀਂ, ਮੈਂ ਆਰਮੀ ਵਾਲੇ ਦੋ ਤਿੰਨ ਬੰਦੇ ਦੇਖੇ ਨੇ ਜਿਹੜੇ ਜਮੇ ਨਾਰਮਲ ਹਸਪੀਟਲ ਦੇ ਵਿੱਚ ਜਾ ਕੇ, ਇੱਕ ਪਿਤਾ ਜੀ ਦੇਖੇ ਸੀਗੇ ਮੈਂ, ਉਹਨਾਂ ਦਾ ਆਪਰੇਸ਼ਨ ਹੋਇਆ ਸੀ, ਉਹਨਾਂ ਨੂੰ ਕੈਮਰੇ ਤੇ ਨਾਲ ਦੀ ਨਾਲ ਦਿਖਾ ਰਿਹਾ ਸੀ ਡਾਕਟਰ, ਐਕਸਪਲੇਨ ਕਰ ਰਿਹਾ ਸੀ ਹੁਣ ਮੈਂ ਆਹ ਕਰ ਰਿਹਾ, ਨਾਲ ਸਕਰੀਨ ਥੱਲੇ ਸੁੰਨ ਕੀਤੇ ਹੋਏ ਸੀਗੇ ਹਨਾ, ਜਾਂ ਬਾਹਰ ਮੈਂ ਦੇਖਦਾ।
ਪਿਤਾ ਜੀ ਬਹੁਤ ਸਟਰੋਂਗ ਸੀ। ਹਾਂ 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 ਹਾਂ। ਹੂੰ ਹੂੰ।
ਉਹਦਾ ਦੇਖੋ ਜੋ ਹੋਣਾ ਹੋਣਾ। ਜਦੋਂ ਮੇਰਾ ਆਪਰੇਸ਼ਨ ਤੇ ਮੈਨੂੰ ਸਾਰੇ ਮਗਰੋਂ ਖਬਰਾਂ ਲੈਣ ਆਏ, ਕਿਸੇ ਨੇ ਦੱਸਿਆ ਹੀ ਨਹੀਂ ਸੀ। ਹਾਏ, ਤੈਨੂੰ ਡਰ ਨਹੀਂ ਲੱਗਿਆ? ਮੈਂ ਕਿਹਾ ਕੁਛ ਨਹੀਂ, ਵਾਹਿਗੁਰੂ ਦਾ ਨਾਮ ਲੈ ਕੇ ਅੰਦਰ ਵੜ ਗਏ, ਤੇਰੀ ਮਰਜ਼ੀ ਹੈ, ਜਾਂ ਉੱਧਰ ਲੈ ਜਾ ਜਾਂ
ਅੱਛਾ, ਫਿਰ ਡੈਡੀ ਦਾ ਛੇ ਇਹ ਗੱਲ ਸੁਣ,
ਸੱਚ ਉਹ ਵੀ
ਇੱਧਰ ਨੂੰ ਕੱਢ ਦੇ।
ਇੱਕ ਡੈਡੀ ਦਾ
ਉਹਨਾਂ ਨੂੰ ਕਹਿੰਦੇ ਦੁੱਧ ਵਧਾ ਦਿਓ, ਹੁਣ ਖਬਰ ਲੈਣ ਵਾਲੇ ਚਾਹ ਵੀ ਬਣਾਉਣੀ ਪਏਗਾ।
ਘਰ ਆਏ ਤੋਂ ਹੀ ਆਉਣਗੇ। ਉਹਦਾ ਅੱਗੇ ਪੁੱਛੀ ਜਾਂਦੇ ਸੀ, ਆਪਰੇਸ਼ਨ ਹੋ ਗਿਆ, ਐਡਮਿਟ ਹੋ ਗਿਆ।
ਉਹ ਇੱਕ ਵਾਰ ਆਪਣੇ ਰਿਸ਼ਤੇਦਾਰ 'ਚ ਵਿਆਹ ਸੀਗਾ, ਉਹਨਾਂ ਦੇ ਡੰਗਰ ਨਹੀਂ ਸੀਗੇ ਰੱਖੇ ਹੋਏ।
ਹਾਂਜੀ।
ਉਹਨਾਂ ਨੇ ਕਾਰਡ ਤੇ ਮਗਰ ਲਿਖਤਾ ਵੀ ਜਿਹੜਾ ਵੀ ਆਵੇ ਦੁੱਧ ਲੈ ਕੇ ਆਵੇ। ਆਪਾਂ ਵੀ ਲਿਖ ਉਹ ਪੁੱਤ ਇੰਨੇ ਦੁੱਧ ਨੂੰ ਕੀ ਆਪਾਂ ਕਿਤੇ ਪ੍ਰਵਾਹ ਸਮਝਦੇ ਆ।
ਆਪਰੇਸ਼ਨ। ਹਾਂ, ਨਹੀਂ ਸਹੀ ਗੱਲ ਆ।
ਹਾਂ, ਤੇ ਮਨ ਸਾਫ਼ ਹੋਣਾ ਚਾਹੀਦਾ। ਦੇਖ ਕੱਲ ਹਾਂ, ਗੋਡੇ ਦਾ ਬਹੁਤ ਆਦਾ ਜਮੀ ਇੱਟ ਬਣ ਗਈ।
ਇੱਕ ਗੋਡੇ ਠੀਕ ਹੋਣੇ ਚਾਹੀਦੇ ਆ। ਅੱਛਾ, ਮੇਰਾ ਤਾਂ ਕੱਲ 2 ਮਹੀਨੇ ਹੋ ਗਏ।
ਅੱਛਾ, ਹੋਰ ਸੁਣ ਲਾ।
ਆਪਾਂ ਉੱਥੇ ਜਾ ਕੇ ਆਵਾਂਗੇ, ਮੈਂ ਵੀ ਜਾਣਾ, ਮੇਰੇ ਕੋਲ ਬਹੁਤ ਦਰਦ
ਅੱਛਾ ਹੋਰ, ਜਦ ਮੈਂ ਡਾਕਟਰ ਸਾਹਿਬ ਨੂੰ ਦਿਖਾ ਕੇ ਲਿਆ, ਮੈਨੂੰ ਕਹਿੰਦੇ ਆ ਬਿੱਲ ਕਰਾ ਕੇ ਟੈਸਟ ਕਰਾ ਕੇ ਲਿਆ।
ਮੈਂ ਵਿਟਾਮਿਨ ਡੀ ਵੀ ਨਹੀਂ ਲਿੱਤਾ ਨਾ।
ਕਿਸੇ ਦੀ ਹੋਰ ਹਿੰਦੂ ਜੈਂਟਲਮੈਨ ਦੀ ਮੈਨੂੰ ਫਾਈਲ ਫੜਾਤੀ।
ਰਿਪੋਰਟ ਬਣਾਤੀ।
ਹਾਂ, ਜਦ ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਘਰੇ ਹੋ, ਮੈਂ ਸਾਰੀ ਦੇਖਾਂ ਵੀ ਨਾ ਮੇਰਾ ਨਾਂ ਨਾ ਮੇਰੀ ਫੋਟੋ।
ਮੇਰਾ ਬਹੁਤ ਕੰਮ ਖਰਾਬ ਹੈ।
ਮੈਂ ਜਦ ਆਇਆ, ਮੈਂ ਕਿਹਾ ਮੈਡਮ, ਉਹ ਕਹਿੰਦੀ ਉਰੇ ਆ ਜਾ। ਮੈਂ ਕਿਹਾ ਜੀ ਮੈਂ ਇੱਥੇ ਤੇਰੇ ਡਾਂਟ ਪਊਗੀ, ਡਾਕਟਰ ਤੋਂ ਚੋਰੀ ਦੱਸਦਾ ਤੈਨੂੰ। ਕਹਿੰਦੀ ਕੀ ਗੱਲ? ਮੈਂ ਕਿਹਾ, ਕਹਿੰਦੀ ਹਾਂ ਇਹ ਲੈ ਕੇ ਦੁੱਧ ਦੀ ਤੁਹਾਡੀ ਫਾਈਲ ਤਾਂ ਪਈ ਆ।
ਇਹ ਬਹੁਤ ਵਾਰ ਮਿਸਟੇਕ ਹੁੰਦੀ ਹੈ, ਬਹੁਤ ਵਾਰ ਹੋਇਆ ਨੇ, ਬਹੁਤ ਬੇਕਾਰ ਮਿਸਟੇਕ ਆ ਇਹ, ਬਹੁਤ ਬਹੁਤ ਬੜੀ ਮਿਸਟੇਕ ਆ ਇਹ।
ਮੰਮੀ ਨੂੰ ਰਿਪੋਰਟ ਹੀ ਕਿਸੇ ਦੀ ਦੇ ਦਿੱਤੀ ਸੀ।
ਆਪਣੇ ਘਰ ਦੇ ਵਿੱਚ ਹੀ ਤਿੰਨ ਚਾਰ ਬੰਦਿਆਂ ਨਾਲ ਹੋਈ ਹੋਈ ਹੈ ਇਹ ਗੱਲ।
ਹੂੰ।
ਕਿੰਨੀ ਅਜੀਬ ਗੱਲ ਆ।
ਚਲੋ ਮਾਲਕ ਦੀ ਕਿਰਪਾ ਇਹਦੀ।
ਚਲੋ ਫਿਰ ਹਨੇਰਾ ਹੋ ਗਿਆ ਦੁਬਾਰਾ।
ਚੱਲ ਬਈ ਚੱਲ ਭਗਵਾਨ, ਇਹ ਨਹੀਂ ਚੱਲ ਤੂੰ ਰੋਟੀ ਰੂਟੀ ਰਹਿਣ ਦੇ, ਉੱਥੇ ਬਰਗਰ ਪੀਜ਼ਾ ਆਰਡਰ ਕਰੀ, ਪੈਸੇ ਮੇਰੇ ਕੋਲ ਹੈਗੇ।
ਹੂੰ ਹੂੰ।
ATM card ਚਲਾਈ।
ਪਹਿਲ
ਪਹਿਲਾਂ ਮੈਨੂੰ ਕਹਿੰਦੇ ਰੋਟੀ ਬਣਾ ਲਾ ਆਪਦੇ।
ਆਪਣੀ ਬਣਾ ਲਾ।
ਗੱਲ ਸੁਣ, ਫਿਰ ਬਣਾਏ ਤੇ ਤਾਂ ਉਹਨਾਂ ਨੇ ਮੈਨੂੰ ਕਿਹਾ, ਕਈ ਕਹਿੰਦੇ ਬੰਦੇ ਬਹੁਤ ਵਧੀਆ ਹੁੰਦੇ ਨੇ, ਉਹ ਫਾਲਤੂ, ਜਿਵੇਂ ਤੇਰੀ ਮੰਮੀ ਦਾ ਮੈਂ ਕਰਾਇਆ ਸੀਗਾ ਖੰਨੇ, ਅੱਜ ਤੇਰੀ ਹਾਂ ਉਹ ਮੰਮੀ ਦਾ ਉਹ ਕਰਾਇਆ ਸੀਗਾ, ਉਹ ਦੇ ਜਾਂਦਾ ਸੀਗਾ ਚਾਹ ਰੋਟੀ ਫਾਲਤੂ।
ਹਾਂਜੀ।
ਉਹਦਾ ਬੜਾ ਧੱਕਾ ਸੀਗਾ।
ਹਾਂ।
ਮੇਰੀ ਦੁਖਦੀ ਸੀ ਆਹ ਬੈਗ ਬਹੁਤ ਨਾ, ਤੇ ਅਸੀਂ ਉੱਥੇ ਦਿਖਾਉਣ ਚਲੇ ਗਏ ਜੈਨ ਹਸਪੀਟਲ।
ਖੰਨੇ ਵਾਲਾ।
ਖੜ ਵੀ ਨਹੀਂ ਹੁੰਦਾ, ਗੱਲ ਸੁਣ, ਫਿਰ ਗੋਡਿਆਂ ਦਾ ਹੁਣ ਕਰਾਉਣਾ ਹੀ ਆ।
ਤੇ ਭਾਈ ਉੱਥੇ ਗਏ ਅਸੀਂ ਨਾ, ਮੈਂ ਕਿਹਾ ਵੀ ਬਹੁਤ ਜ਼ਿਆਦਾ ਦੁਖਦੀ, ਮਤਲਬ ਤੁਰ ਵੀ ਨਹੀਂ ਹੁੰਦਾ। ਉਹ ਡਾਕਟਰ ਆਪਣੇ ਮਿਲਟਰੀ ਵਾਲੇ ਡਾਕਟਰ ਨਾਲ ਉਹਨਾਂ ਦੀ ਬਹੁਤ ਜ਼ਿਆਦਾ ਵਧੀਆ ਸੀਗੀ ਜਾਣ ਪਹਿਚਾਣ।
ਹਾਂ ਹਾਂ ਹਾਂ।
ਤੇ ਉਹ ਛੁੱਟੀ ਤੇ ਸੀਗੇ, ਰੈਫਰ ਨਾ ਦਿੱਤਾ ਉਹਨਾਂ ਨੇ।
ਹੂੰ ਹੂੰ।
ਤੇ ਉੱਥੋਂ ਹੀ ਫੋਨ ਕਰਕੇ ਮੇਰਾ ਰੈਫਰ ਲੈ ਲਿਆ, ਡੈਡੀ ਨੂੰ ਭੇਜਤਾ ਵੀ ਜਾਓ ਤੁਸੀਂ ਲਿਆਓ ਜਾ ਕੇ।
ਅੱਛਾ।
ਚੱਕ ਕੇ ਮੈਨੂੰ ਉੱਥੇ ਐਡਮਿਟ ਕਰਤਾ। 5 ਦਿਨ ਮੈਂ ਉੱਥੇ ਪਈ ਰਹੀ, ਮੇਰੀ ਫਿਜ਼ੀਓਥੈਰੇਪੀ ਹੁੰਦੀ ਸੀ।
ਜਿਗਰ ਦੇਖ ਲੈ ਕਿੰਨਾ ਪਿਆਰ ਕਰਦਾ ਤੈਨੂੰ ਬੜਿਆ ਦੇ ਉੱਤੇ।
ਉਹ ਰਾਜਸਥਾਨ ਵਾਲੇ ਇੱਥੇ ਐਡਾ ਬੜਾ ਮੇਰੇ ਆਟਾ ਲਾ ਲਿਆ ਕਰਨ ਢੂਹੀ ਤੇ, ਤੇਲ ਦਾ ਤੁੱਕਾ ਤੁੱਕਾ ਤੇਲ ਪਾ ਪਾ ਕੇ, ਉਹ
ਹਾਂ, ਤੱਤਾ ਦਿਲ ਪਾ ਦੇ ਕਰ।
ਹਾਂ, ਉਹ ਕਰਦੇ ਨੇ, ਉਹ ਅਲੱਗ ਆਯੁਰਵੈਦਿਕ ਅਲੱਗ ਠੀਕ ਹੈ।
ਹੋਰੇ ਟਾਈਪ ਨਾਲ ਕਰਦੇ ਨੇ ਹਨਾ। ਉੱਥੇ ਭਾਈ ਕਦੇ ਸੂਪ ਆਇਆ ਕਰੇ, ਕਦੇ ਕੁਛ ਆਇਆ ਕਰੇ,
ਹਾਂ, ਤੇਰੀ ਮੰਮੀ ਨੇ ਜੀ ਲਾ ਲਿਆ। ਮੈਂ ਕਿਹਾ ਵੀ ਜਾਣਾ ਨਹੀਂ ਘਰ ਨੂੰ, ਕਹਿੰਦੀ ਨਹੀਂ, ਉਹ ਤੋਂ ਖਾਣ ਨੂੰ ਬਹੁਤ ਵਧੀਆ
ਭਾਈ
ਮਜ਼ੇ ਨਾਲ ਬੈੱਡ ਤੇ ਪਏ ਰਹਿਣਾ ਉੱਥੇ।
ਮਿਲਦਾ।
ਉਹ ਸਾਡੀਆਂ ਵੀ ਬਾਹਾਂ ਦੁਖਣ ਲੱਗ ਗਈਆਂ।
ਉਹ ਹਾਂ
ਨਹੀਂ, ਇੱਕ ਗੱਲ ਹੋਰ ਪਤਾ ਕੀ ਹੈ, ਜਿਹੜਾ ਹਸਪੀਟਲ ਨਾਲ ਬੰਦਾ ਜਾਂਦਾ ਨਾ, ਕਈ ਵਾਰ ਉਹ ਬੰਦਾ ਬਹੁਤ ਅਜੀਬ ਬਿਹੇਵ ਕਰਦਾ ਹਸਪੀਟਲ, ਉਹਨਾਂ ਨੂੰ ਤੰਗ ਕਰਦਾ ਉੱਥੇ।
ਹਾਂ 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 ਹਾਂ।
ਉੱਥੇ ਤੁਸੀਂ ਨਾਰਮਲ ਟੇਕ ਕੇ ਬੈਠੋ ਜੀ, ਕੋਈ ਜ਼ਿਆਦਾ ਸਮੱਸਿਆ ਹੁੰਦੀ ਹੈ ਫੇਰ ਉਹ ਕਰੋ, ਨਹੀਂ ਉਹ ਆਪੇ ਟੇਕ ਕੇਅਰ ਕਰ ਲੈਂਦੇ ਨੇ।
ਇਹਦਾ ਤੁਹਾਡੀ ਚਾਚੀ ਦਲੇਰ ਰਹੀ। ਮੈਂ ਕਿਹਾ ਚੱਲ, ਕਹਿੰਦੀ ਚਲੋ ਆਪਾਂ ਚੱਲਦੇ ਹਾਂ।
ਇਹ ਕਹਿੰਦੀ ਮੈਂ ਚੱਲਦੀ ਆ, ਵਧੀਆ ਤੂੰ ਫਿਰਿਆ ਕਰ।
ਸਾਰੇ ਹਸਪਤਾਲ ਜਾਂਦੇ ਆ ਤਾਂ ਰਿਲੈਕਸ।
ਦੁਨੀਆ ਖੁਸ਼ ਹੋਏ ਪਏ ਨੇ ਸਾਰੇ ਜਾਣ ਨੂੰ, ਨੋ ਕਹਿੰਦੀ ਮੈਂ ਚੱਲਦੀ ਆ।
ਪਤਾ ਉਹ ਪਤਾ ਕਿਉਂ ਵੀ ਕਮਰਾ ਮਿਲਿਆ, ਵਿੱਚੇ ਗੀਜ਼ਰ ਆ, ਹਾਂ, ਉਹਦਾ
ਨਹੀਂ, ਹਾਂ, ਉਹ
ਨਹੀਂ,
ਸੂਟ
ਬਾਹਰ ਔਖਾ ਹੋ ਜਾਂਦਾ।
ਮੈਨੂੰ ਤਾਂ ਕਮਰੇ ਦਾ ਨਹੀਂ ਪਤਾ ਸੀ, ਮੈਂ ਤਾਂ ਪਹਿਲਾਂ ਵੀ ਤਿਆਰ ਸੀ। ਮੈਂ ਤਾਂ ਸਿਰਫ ਇਸ ਕਰਕੇ ਨਹੀਂ ਗਈ, ਮੈਂ ਕਿਹਾ ਵੀਡੀਓ ਦੇਖਣ ਵਾਲਿਆਂ ਨੇ ਕਹਿਣਾ ਬਾਕੀ ਘਰ ਦਾ ਟੱਬਰ ਕਿੱਥੇ ਆ, ਨਹੁੰ ਫਿਰਦੀ ਨਾ।
ਜੇ ਹੁਣ ਪੁੱਤਰ, ਜੇ ਪੁੱਤਰ ਰਵੀ ਨਾ ਹੁੰਦਾ ਫਿਰ ਮੰਮੀ ਘਰੇ ਰਹਿੰਦੀ, ਤੈਨੂੰ ਲਿਜਾਣਾ ਪੈਣਾ ਸੀਗਾ।
ਹਾਂ, ਨਹੀਂ ਉਹ ਤਾਂ ਹੈ।
ਦੇਖੋ ਐਂ ਤਾਂ ਹੁਣ ਕੰਮ ਤਾਂ ਚਲਾਉਣਾ ਹੀ ਪੈਂਦਾ।
ਹਾਂਜੀ ਹਾਂ।
ਹਾਂ, ਰਾਜਦੀਪ ਕਹਿੰਦਾ ਮੈਂ ਰਹਿਣਾ, ਉਹ ਬਾਬਾ ਕੋਲ।
ਮੈਂ ਤਾਂ ਨਹੀਂ ਕਹਿੰਦਾ।
ਮੈਂ ਤਾਂ
6 ਡੈਡੀ ਦਾ ਉੱਥੇ ਮੈਂ ਕਰਾਇਆ 7, ਇਹਦਾ ਜਨਮ ਦਵਾਇਆ 8, 8 ਬੰਦਿਆਂ ਦਾ ਮੈਂ ਰਾਜਦੀਪ 9, 9 ਬੰਦਿਆਂ ਦਾ ਮੈਂ
ਅੱਛਾ,
ਦੂਜੀ ਗੱਲ ਇਹ ਆ, ਮੰਮੀ ਦਾ ਹੁਣ ਵੀ ਹੋ ਸਕਦਾ ਸਿਰ ਦੁਖਣ ਲੱਗ ਜਾਵੇ ਹਸਪੀਟਲ 'ਚ ਮੈਨੂੰ ਹੀ ਆਉਣਾ ਪਵੇ।
ਕਰਾਇਆ।
ਦਵਾਈਆਂ ਹਾਂ, ਉਹ ਡਿਪੈਂਡ ਕਰਦਾ ਰੂਮ ਤੇ। ਚੱਲ ਚੱਲੀਏ, ਗੱਡੀ ਸਟਾਰਟ ਕਰੀਏ ਪਹਿਲਾਂ ਤਾਂ।
ਹਾਂ, ਚੱਲ ਗੱਡੀ ਸਟਾਰਟ ਕਰ ਭਾਈ।
ਮੈਂ ਰਾਜਦੀਪ ਲੱਭੀ ਜਾਂਦੀ, ਰਾਜਦੀਪ ਗੱਡੀ 'ਚ ਵੜ ਕੇ ਲੁੱਕ ਕੇ ਬਹਿ ਗਿਆ। ਨਹਿਰ ਸਾਰੀ ਸੁੱਕੀ ਪਈ ਹੈਗੀ, ਅਸੀਂ ਆਉਂਦੇ ਹੋਇਆਂ ਵੀ ਦੇਖੀ। ਡੈਡੀ ਦਾ ਕੀ ਰੀਜਨ ਆ?
ਅਸੀਂ ਕਾਹਦੇ ਗਏ ਤਾਂ ਪਾਣੀ ਸੁੱਕ ਗਿਆ।
ਇਹ ਪੁੱਤ ਇਹ ਪਤਾ ਕੀ ਗੱਲ ਹੋ ਗਈ ਸੀਗੀ, ਇਹ ਪਿਛਲੀ ਗਿਰੀ 23 ਦੇ ਵਿੱਚ ਜਾਂ ਬਰਸਾਤਾਂ ਪਈਆਂ ਨੇ, ਗੋਦਾਵਰੀ ਨਦੀ ਨੇ ਇਹਦਾ ਪਾਣੀ ਤੋੜਤਾ।
ਸਾਡੇ ਬਿਨਾਂ ਪਾਣੀ ਮੁੱਕ ਗਿਆ। ਹਾਂਜੀ।
ਗੋਦਾਵਰੀ।
ਨਹੀਂ, ਉਹ ਜਿਹੜੀ ਜੇ ਗੁਰੂ ਸਾਹਿਬ ਗਏ ਸੀਗੇ ਬੱਚੇ,
ਗੋਦਾਵਰੀ ਨਹੀਂ,
ਓਹੋ ਸੱਸ।
ਸਰਸਾ।
ਸਰਸਾ ਨਦੀ ਨੇ ਤੋੜਤਾ। ਇਹ ਤਾਂ ਟੁੱਟ ਜਾਣੀ ਸੀਗੀ, ਇਹ ਤਾਂ ਇੰਨਾ ਪਾਣੀ ਆਇਆ ਬਹੁਤ ਜ਼ਿਆਦਾ, ਇਸ ਕਰਕੇ ਪੱਕੀ ਕਰ ਆਏ ਨੇ ਕਿਨਾਰੇ।
ਹਾਂ, ਉਦੋਂ ਬਹੁਤ ਪਾਣੀ ਦਾ ਚੱਕਰ ਹੋਇਆ।
ਰਾਮਪੁਰ ਦੇ ਲੋਕ ਤਾਂ ਪਹਿਰੇ ਤੇ ਬੈਠੇ ਰਹੇ ਸੀ ਪਰਲੀ ਸਾਈਡ।
ਸਾਰੇ ਲੋਕ ਬੈਠੇ, ਮਿਲਟਰੀ ਬੈਠੀ ਸੀਗੀ ਬਹੁਤ।
ਪਰ ਗਲਤੀ ਵੀ ਲੋਕਾਂ ਦੀ ਆ ਨਾ, ਮੱਝਾਂ ਵਾੜ ਦਿੰਦੇ, ਕੁਛ ਨਾ ਕੁਛ ਉਹ ਕਰਦੇ ਰਹਿੰਦੇ।
ਹਾਂ, ਡੰਗਰ ਵਾੜਦੇ ਨੇ।
ਉਹ ਤਾਂ ਗਲਤੀ ਤਾਂ ਲੋਕਾਂ ਦੀ ਵੀ, ਪ੍ਰਸ਼ਾਸਨ ਦੀ ਵੀ, ਜਿਹੜਾ ਦਰਖਤ ਗਿਰ ਗਿਆ ਉਹਨੂੰ ਚੱਕਣ।
ਹਾਂਜੀ ਹਾਂ।
ਪੁਲਾਂ ਦੇ ਵਿੱਚ ਐ ਫਸੇ ਪਏ ਨੇ ਕਿੰਨੇ ਕਿੰਨੇ ਪੱਤੇ, ਪਾਣੀ ਨਹੀਂ ਪੂਰਾ ਨਿਕਲਦਾ। ਇੱਕ ਦੀ ਗਲਤੀ ਨਹੀਂ, ਗਲਤੀ ਸਾਰਿਆਂ ਦੀ ਆ।
ਸਾਰਿਆਂ ਦੀ ਹੁੰਦੀ ਆ ਗੱਲ।
ਆ ਹੁਣ ਕਰੋੜਾਂ ਅਰਬਾਂ ਰੁਪਈਆ ਲਾ ਕੇ ਗਲਤੀ ਦੂਰ ਹੋ ਜਾਣੀ ਆ।
ਹਾਂਜੀ ਹਾਂ।
ਸਾਈਡਾਂ ਪੱਕੀਆਂ ਕਰਨ ਨਾਲ ਪਾਣੀ ਦਾ ਪੱਧਰ ਬਹੁਤ ਥੱਲੇ ਚਲਿਆ ਜਾਣਾ, ਉਹਨਾਂ ਪਾਣੀ ਨਹੀਂ ਰਹਿਣਾ ਹੈਗਾ।
ਹੂੰ। ਅੱਛਾ ਜੀ।
ਸਿਮਦਾ ਨਹੀਂ ਹੈਗਾ ਪਾਣੀ ਫਿਰ।
ਹਾਂ, ਕੰਮ ਤਾਂ ਜੰਗ ਪੱਧਰ ਤੇ ਚੱਲ ਰਿਹਾ, ਬੁਰਥਰੀ ਤੋਂ ਪੁਲ ਤੋਂ ਲੈ ਕੇ ਰੋਪੜ ਤੱਕ ਹੀ ਕਰਨੀ ਆ ਕਹਿੰਦੇ।
ਵਧੀਆ।
ਪਰ ਉਹ ਫਿਰ ਪਾਣੀ ਵਾਲਾ ਨੁਕਸਾਨ ਹੋ ਜੂ, ਜਿੰਨਾ ਵਧੀਆ ਪਾਣੀ ਸੀ ਆਪਣੇ।
ਕਬੂਤਰ ਆਪਾਂ ਤਾਂ ਵਧੀਆ ਕਹਿੰਦੇ ਆ, ਆਪਾਂ ਕਰ ਵੀ ਕੀ ਸਕਦੇ ਆ।
ਹਾਂਜੀ ਹਾਂ।
ਉਹ ਕਹਿੰਦੇ ਜੇ ਟੁੱਟ ਗਈ ਤੁਸੀਂ ਕੀ ਕਰੋਗੇ ਦੱਸੋ।
ਨਹੀਂ ਸਹੀ ਗੱਲ ਆ, ਫਿਰ ਹੋਰ ਵੀ ਨੁਕਸਾਨ ਆ।
ਜੇ ਟੁੱਟ ਜਾਂਦੀ ਰੋਂਪਰ, ਕਨੇਚ, ਲੁਧਿਆਣਾ, ਸਾਹਨੇਵਾਲ ਜਮਾ ਹੀ ਨਹੀਂ ਰਹਿੰਦੇ ਸੀਗਾ, ਇੰਨਾ ਪਾਣੀ ਆਉਂਦਾ ਸੀਗਾ ਬਹੁਤ ਜ਼ਿਆਦਾ।
ਆਪਣਾ ਪਿੰਡ ਨੀਵਾਂ ਬਹੁਤ ਆ।
ਹੁਣ ਆਪਣਾ ਪਿੰਡ ਕਿੰਨਾ ਨੀਵਾਂ।
ਹਾਂ,
ਆਪਾਂ ਬਸ ਆਪਾਂ ਨੂੰ ਰੋਡ ਕਰਕੇ ਬਚਤ ਆਪਣੀ ਰਹਿ ਸਕਦੀ ਹੈ।
ਆਪਣੇ ਰੋਡ ਕਰਕੇ ਬਚਤ ਆ।
ਉੱਦਾਂ ਤਾਂ ਆਪਣਾ ਵੀ ਔਖਾ।
ਨਾਲੇ ਚੜ੍ਹਦੀ ਵੱਲ ਦੇ ਪਾਸੇ ਪਿੰਡ ਘੱਟ ਨੇ, ਇੱਕ ਨੀਲੋਂ ਹੀ ਆ ਬੜੀ, ਉਹਨਾਂ ਨੇ ਪੱਕੀ ਕਰੀ ਆ, ਕੋਈ ਡੰਗਰ ਨਹੀਂ ਵੜਦਾ, ਰੋਡ ਚੱਲਦਾ।
ਹਾਂਜੀ।
ਇਹ ਤਿੰਨ ਚਾਰ ਕੁ ਪਿੰਡਾਂ ਦਾ ਜ਼ਿਆਦਾ ਡੰਗਰ ਵਾੜਦੇ।
ਫੋਰਟਿਸ ਹਸਪੀਟਲ।
ਪੁੱਤ ਮੇਰੇ ਆ, ਹੁਣ ਜਦ ਮੈਂ ਘਰ ਨੂੰ ਜਾਣਾ ਕਹਿੰਦੇ ਆ ਮੋਢੇ ਦਾ ਸਹਾਰਾ ਲਾ ਕੇ ਜਾਣਾ।
ਹਾਂਜੀ।
ਹੁਣ ਤਾਂ ਮੈਂ ਆਪ ਉਤਰਦਾ, ਫੇਰ ਤਾਂ ਮੰਮੀ ਉਤਾਰੂਗੀ।
ਦੋ ਜਾਣੇ।
ਹਾਂ
Get well soon.
ਹਾਂ,
Hope for the best. God bless you.
ਆ ਡਿੱਗੀ ਖੋਲੀ।
ਫੋਨ ਕਰ ਦਿਓ, ਖੁੱਲੀ ਆ ਡੈਡੀ। ਜੇ ਕੋਈ ਜ਼ਰੂਰਤ ਪਈ ਫੋਨ ਕਰ ਲਿਓ।
ਨਹੀਂ,
ਹੈਂ?
ਮੈਂ ਕਿਹਾ ਜੇ ਕੋਈ ਜ਼ਰੂਰਤ ਪਈ ਫੋਨ ਕਰ ਲਿਓ।
ਓਕੇ।
Okay bye bye.
ਵੈਸੇ ਤੁਹਾਡੇ ਗੁਆਂਢ ਵਿੱਚ ਭੂਆ ਜੀ ਹੈਗੇ ਆ।
ਆਹਾ, ਚਲੋ ਓਕੇ ਬਾਏ।
ਹਾਂ, ਕੋਈ ਔਖਾ ਨਹੀਂ, ਭੂਆ ਨੂੰ ਫੋਨ ਕਰ ਲੈਣਾ ਆਪਾਂ।
ਠੀਕ ਹੈ ਜੀ।